ਹਾਂਜੀ, ਮੈਂ ਅੱਜ ਹੀ ਇੱਥੇ ਜਿਹੜਾ ਐਸਐਚਓ ਸ਼ੁਤਰਾਣੇ ਤੋਂ ਐਸਐਚਓ ਸਦਰ ਰਾਜਪੁਰੇ ਦਾ ਜਿਹੜਾ ਚਾਰਜ ਸੰਭਾਲਿਆ। ਮੈਂ ਇੱਥੇ ਪਹਿਲਾਂ ਵੀ ਸੀਆਈਏ ਇੰਚਾਰਜ ਰਹਿ ਕੇ ਗਿਆ ਕਿ ਜਿੰਨੇ ਵੀ ਕੋਈ ਮਾੜੇ ਅਨਸਰ ਨੇ, ਉਹਨਾਂ ਨੂੰ ਮੇਰੇ ਵੱਲੋਂ ਤੁਹਾਡੇ ਥਰੂ ਜਿਹੜਾ ਹੈ ਮੈਸੇਜ ਹੈ ਕਿ ਜਾਂ ਤਾਂ ਆਪਣਾ ਕੰਮ ਛੱਡ ਦਿਓ, ਨਹੀਂ ਤਾਂ ਫਿਰ ਸਲਾਖਾਂ ਦੇ ਪਿੱਛੇ ਜਾਣ ਦੀ ਆਪਣੀ ਜਿਹੜੀ ਹੈ ਤਿਆਰੀ ਕਰੋ, ਕਿ ਜਿਹੜਾ ਵੀ ਬੰਦਾ ਕੋਈ ਗਲਤ ਕੰਮ ਕਰੂਗਾ, ਕੋਈ ਨਸ਼ੇ ਦਾ ਸੌਦਾਗਰ ਕਰੂਗਾ ਜਾਂ ਕੋਈ ਚੋਰੀ ਕਰੂਗਾ, ਉਹਦੇ ਲਈ ਅਸੀਂ ਪੂਰੀ ਜਿਹੜੀ ਸਖਤ ਕਾਰਵਾਈ। ਅਸੀਂ ਜਿਹੜਾ ਹੈ ਇੱਥੇ ਆਪਣਾ ਸਮੇਂ ਸਮੇਂ ਸਿਰ ਜਿਹੜਾ ਨਾਕਾਬੰਦੀ ਕਰਦੇ ਹਾਂ ਪੂਰੀ। ਹੁਣ ਵੀ ਸਖਤਾਈ ਕੀਤੀ ਜਾਊਗੀ। ਬਾਰਡਰ ਤੇ ਵੀ ਨਾਕਾ ਲੱਗਦਾ, ਅਸੀਂ ਵੀ ਲਾਉਂਦੇ ਹਾਂ, ਸਿਟੀ ਵਾਲੇ ਵੀ ਲਾਉਂਦੇ ਨੇ। ਜਦੋਂ ਵੀ ਕੋਈ ਜਿਹੜਾ ਹੈ ਸਾਡੇ ਕੋਲ ਇਨਫੋਰਮੇਸ਼ਨ ਆਊਗੀ ਜਾਂ ਅਚਨਚੇਤ ਨਾਕੇ ਦੇ ਵਿੱਚ ਕੋਈ ਬੰਦਾ ਫੜਿਆ ਜਾਊਗਾ, ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ, ਉਹਨੂੰ ਰੋਕਣ ਦੀ ਪੂਰੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਅਸੀਂ ਜੀ ਆਮ ਜਨਤਾ ਨੂੰ ਅਸੀਂ ਜਿਹੜਾ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਹੜੀ ਸਰਕਾਰ ਹੈ, ਸਰਕਾਰ ਦੇ ਨਾਲ ਇਹ ਸਾਰਾ ਸਿਸਟਮ ਹੁੰਦਾ। ਜਿਹੜਾ ਕੋਈ ਮਾੜਾ ਬੰਦਾ ਹੈ, ਚਾਹੇ ਕੋਈ ਵੀ ਹੈ, ਚਾਹੇ ਉਹ ਲੁੱਟ ਖੋਹ ਕਰਦਾ, ਚਾਹੇ ਕੋਈ ਚਾਰ ਸੌ ਵੀਹ ਦਾ ਕੰਮ ਕਰਦਾ ਜਾਂ ਕੋਈ ਨਸ਼ੇ ਦਾ ਕਰਦਾ, ਉਹ ਆਪਣੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕਰਕੇ ਉਹਦੇ ਕਾਨੂੰਨ ਮੁਤਾਬਕ ਜਿਹੜੀ ਆ ਉਹ ਅੰਦਰ ਭੇਜੇ।
ਇੱਕ ਪੰਜਾਬ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਸੰਬੰਧ ਵਿੱਚ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਜਿਹੜਾ ਹੈ ਇਹੀ ਸੰਬੋਧਨ ਕਰਦਾ ਕਿ ਜਿਹੜੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਵੀ ਕੋਈ ਬੰਦਾ ਜਿਹੜਾ ਹੈ ਨਸ਼ੇ ਦੇ ਦਲਦਲ ਵਿੱਚ ਫਸ ਚੁੱਕਿਆ, ਉਹਨੂੰ ਲਿਆ ਕੇ ਜਾਂ ਤਾਂ ਉਹਦਾ ਟ੍ਰੀਟਮੈਂਟ ਕਰਾਉਣ ਜਾਂ ਉਹਨੂੰ ਕਿਤੇ ਦਾਖਲ ਕਰਾਉਣ, ਜਾਂ ਉਹਦੀ ਜਿਹੜੀ ਹੈ ਸਰਕਾਰ ਵੱਲੋਂ ਫ੍ਰੀ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਹਸਪੀਟਲ ਬਣਾਇਆ ਗਿਆ, ਉੱਥੇ ਜਾ ਕੇ ਉਹਦਾ ਜਿਹੜਾ ਹੈ ਇਲਾਜ ਕਰਾਉਣ। ਜਿਹੜਾ ਕੋਈ ਬੰਦਾ ਨਸ਼ਾ ਵੇਚਦਾ, ਉਹਦੇ ਬਾਰੇ ਮੈਨੂੰ ਗੁਪਤ ਜਿਹੜੀ ਹੈ ਸੂਚਨਾ ਦਿੱਤੀ ਜਾਵੇ, ਤਾਂ ਜੋ ਉਹਨਾਂ ਨੂੰ ਜਿਹੜੀ ਹੈ ਜਲਦੀ ਤੋਂ ਜਲਦੀ।